ਸ੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ। ਜਿਵੇਂ ਕਿ ਤੁਹਾਨੂੰ ਪਹਿਲਾਂ ਕਾਫੀ ਦਿਨ ਲਗਾਤਾਰ ਜਾਣਕਾਰੀ ਦਿੱਤੀ ਸੀ ਆਪਾਂ ਪਾਣੀ ਦੀ, ਘੱਗਰ ਦਾ ਪਾਣੀ ਲਾ ਲਓ, ਨਾਲੀ ਦਾ ਪਾਣੀ, ਰਤੀਏ ਸ਼ਹਿਰ ਦੀ, ਆਪਾਂ ਤੁਹਾਨੂੰ ਹਰ ਰੋਜ਼ ਜਾਣਕਾਰੀ ਦਿੰਦੇ ਹੁੰਦੇ ਸੀਗੇ। ਉਸੇ ਤਰ੍ਹਾਂ ਅੱਜ ਵੀ ਜਾਣਕਾਰੀ ਦਿੰਦੇ ਆ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਦਿੰਦੇ ਹਾਂ ਜਾਣਕਾਰੀ। ਪਾਣੀ ਬਾਈ ਜੀ ਦੁਬਾਰੇ ਵੱਧ ਚੁੱਕਿਆ ਨਾਲੀ ਦੇ ਵਿੱਚ ਪਾਣੀ ਦੁਬਾਰੇ, ਜਿੰਨਾ ਪਹਿਲਾਂ ਹੋ ਗਿਆ ਸੀਗਾ ਉਦੋਂ ਬਸ ਫੁੱਟ ਕੀ ਘੱਟ ਹੈ। ਜਿਵੇਂ ਕਿ ਉਹ ਨਿਸ਼ਾਨੀਆਂ ਆਪਾਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓਆਂ 'ਚ ਦਿਖਾਉਂਦੇ ਰਹਿੰਦੇ ਸੀਗੇ, ਉਹੀ ਨਿਸ਼ਾਨੀ ਤੋਂ ਬਸ ਫੁੱਟ ਕੁ ਘੱਟ ਗਿਆ, ਘੱਟ ਹੈ। ਪਾਣੀ ਦੁਬਾਰੇ ਵੱਧ ਗਿਆ ਕੱਲ੍ਹ ਦਾ ਤੇ ਪਰਸੋਂ ਦਾ, ਅੱਜ ਵੀ ਵਧੀ ਜਾਂਦਾ ਪਾਣੀ। ਆ ਜਿਹੜੀਆਂ ਬੁਰਜੀਆਂ ਤੇ ਨਿਸ਼ਾਨੀਆਂ ਹੁੰਦੀਆਂ ਸੀਗੀਆਂ, ਇਹ ਵੀ ਲੁੱਕ ਗਈਆਂ। ਇਹ ਦੋ ਦੋ ਫੁੱਟ ਨੰਗੀਆਂ ਹੁੰਦੀਆਂ ਸੀ ਜਦੋਂ ਜਮਾਂ ਘੱਟ ਜੇ ਪਾਣੀ, ਇਹ ਵੀ ਲੁੱਕ ਗਈਆਂ ਤੇ ਪਾਣੀ ਦੁਬਾਰੇ ਵੱਧ ਚੁੱਕਿਆ। ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰੇ ਵੀਰਾਂ ਤੇ। ਤੇ ਪਾਣੀ ਬੈ- ਬਾਰਿਸ਼ ਦੀ ਕਾਰਨ ਕਰਕੇ ਦੁਬਾਰੇ ਵੱਧ ਚੁੱਕਿਆ ਜੀ, ਪਰਸੋਂ ਦਾ ਵਧਿਆ। ਤੇ ਆ ਕੇਲੇ ਜੇ ਵੀ, ਕੇਲੀਆਂ ਜੀਆਂ ਵੀ ਬਹੁਤ ਆਈ ਜਾਂਦੀਆਂ ਨੇ ਆ ਜਿਹੜੀਆਂ ਲਾ ਲਓ, ਜਦੋਂ ਪਾਣੀ ਨਵਾਂ ਆਉਂਦਾ ਉਦੋਂ ਆਉਂਦੀਆਂ ਨੇ ਇਹ ਇਹ ਪਿੱਛੋਂ ਆਈ ਜਾਂਦੀਆਂ ਨੇ ਆ ਕੇਲੀਆਂ ਜੀਆਂ। ਦੇਖੋ ਜੀ ਆ ਤਿਰਦੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।